ਹਾਂਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਸ਼ਾਇਨਾ ਪਰਮਾਰ। ਮੈਂ ਹੁਸ਼ਿਆਰਪੁਰ ਦੇ ਵਿੱਚ ਇੱਕ ਡਾਂਸ ਸਟੂਡੀਓ ਖੋਲ੍ਹਿਆ ਹੈ, ਜਿਸ ਦਾ ਨਾਮ ਹੈ Dance vision By Shaina. ਇਸ ਨੂੰ ਖੋਲ੍ਹੇ ਨੂੰ ਤਾਂ ਵੈਸੇ ਸਾਨੂੰ ਹਜੇ ਸਾਲ ਡੇਢ ਸਾਲ ਹੀ ਹੋਇਆ ਹੈ, ਲੇਕਿਨ ਮੈਂ ਪੰਜਾਬੀ ਸੱਭਿਆਚਾਰ ਦੇ ਨਾਲ ਤੇ ਡਾਂਸਿਸ ਦੇ ਨਾਲ ਪਿਛਲੇ ਪੱਚੀ ਸਾਲ ਤੋਂ ਜੁੜੀ ਹੋਈ ਹਾਂ। ਖੈਰ, ਬਚਪਨ ਤੋਂ ਹੀ ਅਸੀਂ ਇਸ ਚੀਜ਼ ਦੇ ਨਾਲ ਜੁੜੇ ਹੋਏ ਸੀਗੇ। ਫਿਰ ਇਸ ਚੀਜ਼ ਨੂੰ ਅੱਗੇ ਵਧਾਉਣ ਦੇ ਲਈ ਇਸ ਸਟੂਡੀਓ ਦੀ ਓਪਨਿੰਗ ਕੀਤੀ ਗਈ, ਜਿਹਦੇ ਵਿੱਚ ਬੱਚਿਆਂ ਨੂੰ ਹਰ ਤਰ੍ਹਾਂ ਦੀਆਂ ਡਾਂਸ ਫਾਰਮਸ ਸਿਖਾਈ ਜਾਂਦੀਆਂ ਹੈ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਤਿੰਨ ਅਗਸਤ ਨੂੰ ਪਟਿਆਲੇ ਦੇ ਵਿੱਚ ਵਿਰਾਸਤ ਤੇ ਸੱਭਿਆਚਾਰ ਇੱਕ ਪ੍ਰੋਗਰਾਮ ਹੋ ਰਿਹਾ ਹੈ, ਜਿਹਦੇ ਵਿੱਚ ਉਹ ਪੰਜਾਬ ਦੇ ਸੱਭਿਆਚਾਰ ਨੂੰ ਅੱਗੇ ਲਿਜਾਣ ਦੇ ਲਈ ਇਹ ਉਪਰਾਲਾ ਕਰ ਰਹੇ ਹਨ, ਜਿਹਦੇ ਲਈ ਉਹਨਾਂ ਨੇ ਪੂਰੇ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਆਡੀਸ਼ਨਸ ਲਏ ਹਨ। ਆਡੀਸ਼ਨਸ ਆਨਲਾਈਨ ਤੇ ਆਫਲਾਈਨ ਹੋਏ ਹਨ। ਸਾਡੇ ਇੱਥੇ ਸਾਰੇ ਬੱਚੇ ਜਿਹੜੇ ਇਸ ਪ੍ਰ- ਵਿਰਾਸਤ ਤੇ ਸੱਭਿਆਚਾਰ ਦੇ ਵਿੱਚ ਭਾਗ ਲੈਣ ਜਾ ਰਹੇ ਹਨ, ਇਹਨਾਂ ਨੂੰ ਖੂਬ ਅੱਛੀ ਤਰ੍ਹਾਂ ਨਾਲ ਤਿਆਰੀ ਕਰਾਈ ਗਈ ਹੈ ਤਾਂ ਕਿ ਇਹ ਪੰਜਾਬ ਦੇ ਇਸ ਸੱਭਿਆਚਾਰ ਨੂੰ ਅੱਗੇ ਲੈ ਕੇ ਜਾ ਸਕਣ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸੱਭਿਆਚਾਰ ਦਾ ਜਿਹੜਾ ਸਾਡਾ ਪੰਜਾਬ ਹੈ, ਗਿੱਧਾ, ਭੰਗੜਾ, ਸੰਮੀ, ਇਹਨਾਂ ਚੀਜ਼ਾਂ ਨੂੰ ਅਸੀਂ ਝੂਮਰ ਨੂੰ ਅੱਗੇ ਲਿਜਾ ਸਕੀਏ। ਇਸ ਕਰਕੇ ਇਹ ਸਾਡਾ ਜਿਹੜਾ ਡਾਂਸ ਵਿਜ਼ਨ ਸਟੂਡੀਓ ਹੈ, ਇਹ ਸਾਨ ਅਸੀਂ ਇਸ ਨੂੰ ਅੱਗੇ ਲਿਜਾਣ ਦੇ ਲਈ ਉਹ- ਇਸ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ। ਅੱਜ ਵੀ ਅਸੀਂ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ ਤਾਂ ਕਿ ਅਸੀਂ ਆਪਣੇ ਸਟੂਡੀਓ ਨੂੰ ਅਹ, ਇਸ ਚੀਜ਼ ਨਾਲ ਜੋੜ ਦਈਏ, ਸੱਭਿਆਚਾਰ ਨਾਲ ਜੋੜ ਦਈਏ ਤੇ ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾ ਸਕੀਏ। ਇਸ ਸਟੂਡੀਓ ਦੇ ਵਿੱਚ ਈਵਨਿੰਗ ਕਲਾਸਿਸ ਚੱਲਦੀਆਂ ਹੈ ਡਾਂਸ ਦੀਆਂ, ਜਿਹਦੇ ਵਿੱਚ ਭੰਗੜਾ, ਗਿੱਧਾ, Bollywood style, classical style, semi classical ਸਾਰੇ ਡਾਂਸਸ ਸਿਖਾਏ ਜਾਂਦੇ ਹਨ। ਇਸ ਦੇ ਨਾਲ ਨਾਲ ਸਮਰ ਕੈਂਪ ਲੱਗਣ ਜਾ ਰਿਹਾ ਹੈ ਦੋ ਜੂਨ ਤੋਂ, ਜਿਹੜਾ ਕਿ ਪੰਦਰਾਂ ਦਿਨ ਦਾ ਹੋਏਗਾ, ਲੇਕਿਨ ਇਹਨੂੰ ਅਸੀਂ ਐਕਸਟੈਂਡ ਕਰਦੇ ਰਵਾਂਗੇ, ਜਿਹਦੇ ਵਿੱਚ ਸਿਰਫ ਡਾਂਸ ਨਹੀਂ, ਬੱਚਿਆਂ ਦੀ ਆਲ ਰਾਊਂਡ ਡਿਵੈਲਪਮੈਂਟ ਦਾ ਕੰਮ ਕੀਤਾ ਜਾਏਗਾ, ਜਿਹਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਬੱਚੇ ਮਾਰਸ਼ਲ ਆਰਟ ਵੀ ਸਿੱਖਣਗੇ, ਸੈਲਫ ਡਿਫੈਂਸ ਵੀ ਸਿੱਖਣਗੇ, ਸਕੇਟਿੰਗ, ਹੁਲਾ ਹੁਪ ਦੇ ਨਾਲ ਨਾਲ ਬ੍ਰੇਨ ਗੇਮਸ ਹੋਣਗੀਆਂ। ਬੱਚੇ ਜਿਹੜਾ ਫੋਨ ਦੇ ਉੱਤੇ ਟਾਈਮ ਆਪਣਾ ਖਰਾਬ ਕਰਦੇ ਆ, ਉਹਦੀ ਬਜਾਏ ਅਸੀਂ ਉਹਨਾਂ ਨੂੰ ਐਦਾਂ ਦੀਆਂ ਗੇਮਸ ਕਰਾਵਾਂਗੇ ਕਿ ਉਹ ਫੋਨ ਦਾ ਪਿੱਛਾ ਛੱਡ ਕੇ ਇਹਨਾਂ ਗੇਮਸ ਦੇ ਨਾਲ ਜੁੜ ਜਾਣਗੇ। ਇਸ ਦੀ ਵਜ੍ਹਾ ਇਸ ਦੇ ਨਾਲ ਨਾਲ ਅਸੀਂ ਹੋਰ ਵੀ ਕਈ ਚੀਜ਼ਾਂ ਕਰਾਵਾਂਗੇ, ਆਰਟ ਐਂਡ ਕਰਾਫਟ ਹੋਏਗਾ, ਬੱਚੇ ਖੂਬ ਇੰਜੋਏ ਕਰਨਗੇ। ਪੂਰੇ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਜਲਦ ਤੋਂ ਜਲਦ ਆਪਣੀ ਰਜਿਸਟ੍ਰੇਸ਼ਨ ਕਰਾਉਣ ਤੇ ਸਾਡੇ ਨਾਲ ਜੁੜਨ। ਡਾਂਸ ਵਿਜ਼ਨ ਸਟੂਡੀਓ ਹੁਸ਼ਿਆਰਪੁਰ, ਜਿਹੜਾ ਕਿ ਫਗਵਾੜਾ ਰੋਡ ਤੇ ਹੈ, ਤੇ ਤੁਸੀਂ ਮੇਰੇ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ, nine eight one five six five one five eight nine। Dance Vision by Shaina. Thank you.
Time ਕੀ ਰੱਖਿਆ?
ਟਾਈਮਿੰਗ ਮਾਰਨਿੰਗ ਹੈ ਸਾਢੇ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ, ਜਿਹੜਾ ਸਮਰ ਕੈਂਪ ਦੀ ਟਾਈਮਿੰਗ ਹੈ, ਔਰ ਈਵਨਿੰਗ ਅਸੀਂ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਡਾਂਸ ਕਲਾਸਿਸ ਚਲਾਉਂਦੇ ਹਾਂ, ਜਿਹਦੇ ਵਿੱਚ ਗਰਲਸ, ਲੇਡੀਜ਼ ਸਾਰੇ ਆਉਂਦੇ ਹਨ। ਮਾਰਨਿੰਗ, ਅਰਲੀ ਮਾਰਨਿੰਗ ਦੇ ਵਿੱਚ ਸਾਡੀਆਂ ਯੋਗਾ ਕਲਾਸਿਸ ਵੀ ਚੱਲਦੀਆਂ ਹਨ, ਜਿਹਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਲੇਡੀਜ਼ ਘਰਾਂ ਚੋਂ ਨਿਕਲ ਨਹੀਂ ਪਾਉਂਦੀਆਂ ਔਰ ਉਹਨਾਂ ਦੀ ਅਨਫਿਟ ਹੋ ਜਾਂਦੀਆਂ, ਉਹਨਾਂ ਦੀ ਫਿਟਨੈਸ ਲਈ ਕੋਸ਼ਿਸ਼ ਕਰ ਰਹੇ ਹਾਂ। ਫਰੋਜ਼ਨ ਸ਼ੋਲਡਰ ਹੋ ਜਾਂਦੇ ਆ, ਬੈਕ ਪੇਨ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹ ਯੋਗਾ ਦੇ ਨਾਲ ਅਸੀਂ ਸੁਲਝਾ ਰਹੇ ਹਾਂ। Thank you.